भोलेनाथ, हर हर महादेव। भोलेनाथ की कृपा से छेवां विशाल उत्सव मनाया जा रहा है हरगोबिंद नगर गली नंबर एक में बड़ी ही धूमधाम से। सागर एंड पार्टी Ludhiana वाले महा आर्टिस्ट और भोलेनाथ की शुभ शुभ पार्वती महा भोलेनाथ की कृपा से मनाया जा रहा है। मोहल्ला निवासी के सहयोग से सुभाष कपूर जी, आर डी पुरी जी और बहुत ही मोहल्ला निवासियों की तरफ से हम भोलेनाथ की कृपा से मनाते।
ਮੈਂ ਆਰ ਡੀ ਪੁਰੀ, ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਯੁਵਾ ਮੋਰਚਾ, ਪ੍ਰਧ- ਪੰਜਾਬ ਪ੍ਰਧਾਨ ਸ਼੍ਰੀ ਹਿੰਦੂ ਤਖਤ। ਅੱਜ ਹਰ ਵਾਰ ਦੀ ਤਰ੍ਹਾਂ ਸ਼ੰਕਰ ਭਗਵਾਨ ਜੀ ਦੇ ਚਰਨਾਂ ਦੇ ਵਿੱਚ ਅੱਜ ਮਹੱਲਾ ਹਰਗੋਬਿੰਦ ਨਗਰ ਵੱਲੋਂ ਚੋਪੜਾ ਪਰਿਵਾਰ, ਕਪੂਰ ਪਰਿਵਾਰ, ਸਚਦੇਵਾ ਪਰਿਵਾਰ ਤੇ ਬੱਤਰਾ ਪਰਿਵਾਰ ਤੇ ਔਰ ਪੰਡਿਤ ਵਿਜੇ ਸ਼ਰਮਾ ਜੀ ਆਪਣਾ ਬਹੁਤ ਯੋਗਦਾਨ ਪਾਉਂਦੇ ਨੇ।
ਵਿਜੇ ਸ਼ਰਮਾ
ਸ਼ੰਕਰ ਭਗਵਾਨ ਦਾ ਜਿੱਥੇ ਸ਼ਿਵ ਵਿਵਾਹ ਕਰਾਇਆ ਜਾਂਦਾ, ਉੱਥੇ ਹੀ ਸਾਡੇ ਪੰਜਾਬ ਵਾਸੀਆਂ ਲਈ, Ludhiana ਵਾਸੀਆਂ ਦੀ ਸ਼ੁਭ ਕਾਮਨਾਵਾਂ ਲਈ, ਤੰਦਰੁਸਤੀ ਲਈ ਇਹ ਪ੍ਰੋਗਰਾਮ ਕਰਾਇਆ ਜਾਂਦਾ ਹੈ। ਅੱਜ ਮੈਂ ਬਹੁਤ ਵਧਾਈ ਦਿੰਦਾ ਵੀ ਛੇਵਾਂ ਸ਼ਿਵ ਵਿਵਾਹ ਔਰ ਲੰਗਰ ਭੰਡਾਰਾ ਹਰਗੋਬਿੰਦ ਨਗਰ ਨਿਵਾਸੀਆਂ ਵੱਲੋਂ ਲਗਾਇਆ ਗਿਆ ਹੈ। ਮੈਂ ਜਿੱਥੇ ਇਹ ਮਹੱਲਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਹੀ ਸ਼ੰਕਰ ਭਗਵਾਨ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਜਿਹੜੇ ਇਸ ਉਪਰਾਲੇ ਦੇ ਵਿੱਚ ਆਪਣੀ ਸ਼ਮੂਲੀਅਤ ਕਰ ਰਹੇ ਨੇ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ। ਜੈ ਸ਼ੰਕਰ, ਹਰ ਹਰ ਮਹਾਦੇਵ।
ਜੈ ਕਾਲ। ਮੇਰਾ ਨਾਮ ਸਿਮਰਨਜੀਤ ਸਿੰਘ, ਸੇਵਾਦਾਰ ਵਾਰਡ ਨੰਬਰ ਉਨਾਸੀ। ਅੱਜ ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਪ੍ਰੋਗਰਾਮ ਉਲੀਖਿਆ ਗਿਆ। ਸਾਡੇ ਵਿੱਕੀ ਜੀ ਚੋਪੜਾ ਸਾਹਿਬ, ਦੁਰਗਾ ਕਰਿਆਨੇ ਵਾਲੇ, ਇਹ ਸਾਰੇ ਮਹੱਲੇ ਨਿਵਾਸੀਆਂ ਨੇ ਰਲ ਕੇ ਜਿਹੜਾ ਪ੍ਰੋਗਰਾਮ ਹੈ ਉਹ ਉਲੀਖਿਆ। ਪ੍ਰੋਗਰਾਮ ਜਿਹੜਾ ਬਹੁਤ ਵਧੀਆ ਵਾ, ਜਿਹਦੇ 'ਚ ਲੰਗਰ ਤੇ ਹਰ ਤਰ੍ਹਾਂ ਦੀ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਵਾਕਈ ਅੱਜ ਪ੍ਰੋਗਰਾਮ ਦੇ ਵਿੱਚ ਸੰਗਤਾਂ ਦਾ ਉਤਸ਼ਾਹ ਦੇਖ ਕੇ ਪਤਾ ਲੱਗ ਰਿਹਾ ਸੀਗਾ ਕਿ ਪ੍ਰਭੂ ਨੇ ਦੀ ਦਇਆ ਕੀਤੀ ਹੈ। ਤੇ ਮੈਂ ਮਾਲਕ ਅੱਗੇ ਹੀ ਅਰਦਾਸ ਕਰਾਂਗਾ, ਰੱਬ ਇਹਨਾਂ ਤੇ ਦਇਆ ਬਣਾਈ ਰੱਖੇ, ਇੱਦਾਂ ਹੀ ਚੰਗੇ ਚੰਗੇ ਪ੍ਰੋਗਰਾਮ ਕੰਮ ਕਰਦੇ ਰਹਿਣ ਜੀ। ਇਹ ਹਰਗੋਬਿੰਦ ਨਗਰ ਗਲੀ ਨੰਬਰ ਤਿੰਨ ਵਾਰਡ ਨੰਬਰ ਅੱਸੀ ਵਿੱਚ ਪ੍ਰੋਗਰਾਮ ਹੋ ਰਿਹਾ। ਮੇਰਾ ਨਾਮ ਸਿਮਰਨਜੀਤ ਸਿੰਘ, ਸੇਵਾਦਾਰ ਵਾਰਡ ਨੰਬਰ ਉਨਾਸੀ। ਅੱਜ ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਪ੍ਰੋਗਰਾਮ ਉਲੀਖਿਆ ਗਿਆ। ਸਾਡੇ ਵਿੱਕੀ ਜੀ ਚੋਪੜਾ ਸਾਹਿਬ, ਦੁਰਗਾ ਕਰਿਆਨੇ ਵਾਲੇ, ਇਹ ਸਾਰੇ ਮਹੱਲੇ ਨਿਵਾਸੀਆਂ ਨੇ ਰਲ ਕੇ ਜਿਹੜਾ ਪ੍ਰੋਗਰਾਮ ਹੈ ਉਹ ਉਲੀਖਿਆ। ਪ੍ਰੋਗਰਾਮ ਜਿਹੜਾ ਬਹੁਤ ਵਧੀਆ ਵਾ, ਜਿਹਦੇ 'ਚ ਲੰਗਰ ਤੇ ਹਰ ਤਰ੍ਹਾਂ ਦੀ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਵਾਕਈ ਅੱਜ ਪ੍ਰੋਗਰਾਮ ਦੇ ਵਿੱਚ ਸੰਗਤਾਂ ਦਾ ਉਤਸ਼ਾਹ ਦੇਖ ਕੇ ਪਤਾ ਲੱਗ ਰਿਹਾ ਸੀਗਾ ਕਿ ਪ੍ਰਭੂ ਨੇ ਦੀ ਦਇਆ ਕੀਤੀ ਹੈ ਤੇ ਮੈਂ ਮਾਲਕ ਅੱਗੇ ਹੀ ਅਰਦਾਸ ਕਰਾਂਗਾ, ਰੱਬ ਇਹਨਾਂ ਤੇ ਦਇਆ ਬਣਾਈ ਰੱਖੇ, ਇੱਦਾਂ ਹੀ ਚੰਗੇ ਚੰਗੇ ਪ੍ਰੋਗਰਾਮ ਕੰਮ ਕਰਦੇ ਰਹਿਣ। ਇਹ ਹਰਗੋਬਿੰਦ ਨਗਰ ਗਲੀ ਨੰਬਰ ਤਿੰਨ ਵਾਰਡ ਨੰਬਰ ਅੱਸੀ ਵਿੱਚ ਪ੍ਰੋਗਰਾਮ ਹੋ ਰਿਹਾ।
ਭਗਵਾਨ ਕੀ ਜੈ। ਹਰਗੋਬਿੰਦ ਨਗਰ ਵਿੱਚ ਛੇਵਾਂ ਵਿਸ਼ਾਲ ਸ਼ਿਵ ਮਹੋਤਸਵ ਮਨਾਇਆ ਜਾ ਰਿਹਾ ਹੈਗਾ। ਇਹ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਇੰਨਾ ਵੱਡਾ ਉਪਰਾਲਾ ਮਿਲਿਆ ਹੈਗਾ ਕਰਨ ਦਾ। ਇਹ ਸਭ ਮੁਹੱਲਾ ਵਾਸੀਆਂ ਦੀ ਮਿਹਰਬਾਨੀ ਤਾਂ ਭੋਲੇਨਾਥ ਦੀ ਕਿਰਪਾ ਹੈਗੀ ਜਿਹੜਾ ਅਸੀਂ ਇੰਨਾ ਉਪਰਾਲਾ ਕਰ ਰਹੇ ਹਾਂ। ਹਰਗੋਬਿੰਦ ਨਗਰ ਗਲੀ ਨੰਬਰ ਇੱਕ ਵਿੱਚ।